मां पियोली ਜਿਹੜੀ ਨਚਾਰੀ ਸੀ ਨਾ ਅੱਖਾਂ ਦੇ ਵਿੱਚ ਸੰਜੂ ਬਣ ਕੇ ਜਿਹੜੀ ਟਪਕ ਰਹੀ ਸੀ ਦੋਹਾਂ ਧਰਾਂ ਦੀ ਉਹ ਬੱਚਿਆਂ ਨੂੰ ਮੇਰਾ ਖਿਆਲ ਹੋਏ ਛੋਟੀ ਉਮਰ ਦੇ ਉਹਨਾਂ ਨੂੰ ਇਹ ਅੱਜ ਸਮਝ ਨਹੀਂ ਆਈ ਲੋਕ ਪੁੱਛਦੇ ਹਨ ਮੁਝ ਕੋ ਕਿ ਆਪ ਬਦਲ ਸੇ ਗਏ ਹੋ ਟੂਟੇ ਹੋਏ ਪੱਤੇ ਅਬਰੰਗ ਵੀ ਨਾ ਬਦਲੇ ਦੁਨੀਆ ਮੈਂ ਹੁ ਦੁਨੀਆ ਦਾ ਤਲਵਕਾਰ ਨਹੀਂ ਹੂੰ ਬਾਜ਼ਾਰ ਸੇ ਗੁਜਰਾ ਹਾਂ ਖਰੀਦਦਾਰ ਨਹੀਂ ਹੂੰ ਜੋ ਲੋਕ ਮuje ਲਗੇ ਹਨ ਬੁਰਾ ਸਾਬਤ ਕਰਨੇ ਮੇ ਅਗਰ ਬੁਰਾ ਸਾਬਤ ਨਹੀਂ ਹੁਆ ਤੋ ਜਿੰਦਾ ਹੋਣੇ ਤੇ ਅਫਸੋਸ ਕਰਾ ਦੂਗਾ ਬਾਤੇ ਤੁਹਾਡੇ ਵਿਚਾਰ ਇਦਾਂ ਦੇ ਹੋਣੇ ਚਾਹੀਦੇ ਆ ਕਿ ਜਿਹੜੇ ਨਵੀਆਂ ਉਮੀਦਾਂ ਨੂੰ ਜਨਮ ਦੇਣ ਨਾ ਕਿ ਇਦਾਂ ਦੇ ਵਿਚਾਰ ਹੋਣ ਕਿ ਉਹ ਨਵੇਂ ਡਰਾਂ ਨੂੰ ਨਵੇਂ ਖਤਰਿਆਂ ਨੂੰ ਪੈਦਾ ਕਰ ਦੇਣ ਤੇ 10:00 ਬਜੇ 10 ਦੀ ਇੱਕ ਕੋਠੜੀ ਸੀ ਜਿਹਨੂੰ ਅਸੀਂ ਬਾਥਰੂਮ ਕਹਿ ਸਕਦੇ ਆ ਉਦੇ ਵਿੱਚ ਹੀ ਉਹਨਾਂ ਨੇ ਸੌਣਾ ਹੁੰਦਾ ਸੀ ਵਿੱਚੇ ਜਾਗਣਾ ਹੁੰਦਾ ਸੀ ਵਿੱਚੇ ਉਹਨਾਂ ਦਾ ਮਗਮੂਤਰ ਉੱਥੇ ਜੋ ਵੀ ਇਸ ਤਰ੍ਹਾਂ ਕੁਝ ਪਰ ਉਹਨਾਂ 27 ਸਾਲ ਉਸ ਜੇਲ੍ਹ ਦੇ ਵਿੱਚ ਕੱਟ ਕੇ ਵੀ ਤੇ ਆਪਣੇ ਜਿੱਤਣ ਦੀ ਉਮੀਦ ਨਹੀਂ ਛੱਡੀ ਤੇ ਉਹ ਅੱਜ ਕੱਲ੍ਹ ਦੋਸਤੋ ਮੈਂ ਤੁਹਾਡਾ ਆਪਣਾ ਕੀਰਤਪਰਤਾ ਪੰਨੂ ਤੇ ਜੇਲ੍ਹ ਦੀ ਸੈਰ ਦਾ ਮਜ਼ਾ ਲੈ ਰਿਹਾ ਹਾਂ ਨਾਲ ਥੋੜੀ ਜਿਹੀ ਹਲਕੀ ਫੁਕੀ ਸਾਈਕਲਿੰਗ ਤੇ ਉਹੀ ਪੁਰਾਣਾ ਨਹਿਰ ਦਾ ਪੁਲ ਉੱਤੇ ਬੈਠਾ ਤੇ ਥੋੜੀ ਜਿਹੀ ਤਕਲੀਫ ਤੇ ਮੇਰੇ ਉੱਖਣ ਚ ਹੁੰਦੀ ਆ ਐਤ ਕੱਲ ਜਿਵੇਂ ਹੁੰਦੀ ਕਿਉਂਕਿ ਕਈਆਂ ਸਾਲਾਂ ਦੀ ਬਣੀ ਰੁਟੀਨ ਸੀ ਜਿਹੜੀ ਮੈਂ ਤੋੜ ਦਿੱਤੀ ਤੇ 6 ਮਹੀਨੇ ਕੰਟੀਨਿਊ ਖਾਜ ਨਹੀਂ ਕੀਤਾ ਤੇ ਮਾੜਾ ਹਰਾਮੀ ਆਂਦੇ ਨੇ ਉਹ ਤਾਂ ਢੇਰ ਕੋਈ ਨਾ ਕੋਈ ਬਾਹਨਾ ਦੱਬਾਈ ਰਿੰਦਾ ਤੇ ਕਿ ਕੱਲ ਨੂੰ ਜਾਵਾਂਗੇ ਪਰਸੋਂ ਜਾਵਾਂਗੇ ਤੇ ਹੁਣ ਤਾਂ ਆ ਗਿਆ ਮਨ ਨੂੰ ਮਾਰ ਕੇ ਦੁਬਾਰਾ ਤੇ ਨਿਕਲ ਲੱਗਾ ਫੇਰ ਦੀ ਸੈਰ ਤੇ ਤੇ ਉਹ ਆਨੇਂ ਦੇ ਮਨ ਦੀ ਤੇਜ ਜਗਜੀਤ ਗੁਰੂ ਸਾਹਿਬ ਦਾ ਕਥਨ ਬੜਾ ਪਿਆਰਾ ਤੇ ਆ ਜੋ ਨਾਲੇ ਇੱਥੇ ਬੈਠੇ ਨਹਿਰ ਤੇ ਕੋਈ ਗੱਲਾਂ ਬਾਤਾਂ ਮਾਰਦੇ ਨਾਲੇ ਮੈਨੂੰ ਥੋੜਾ ਜਿਹਾ ਆਜੂਗਾ ਦੁਨੀਆ ਮੈਂ ਹੂੰ ਦੁਨੀਆ ਦਾ ਤਲਵਕਾਰ ਨਹੀਂ ਹੂੰ ਬਾਜ਼ਾਰ ਸੇ ਗੁਜਰਾ ਹੂੰ ਖਰੀਦਦਾਰ ਨਹੀਂ ਹੂੰ ਅਕਬਰ ਇਲਾਹਾਬਦੀ ਉਹਨਾਂ ਦਾ ਬੜਾ ਇਹ ਪਿਆਰਾ ਤੇਰਾ ਕਿ ਦੁਨੀਆ ਮੈਂ ਹੂੰ ਦੁਨੀਆ ਦਾ ਤਲਵਕਾਰ ਨਹੀਂ ਹੂੰ ਤੇ ਹਾਂ ਪਰਮਾਤਮਾ ਨੇ ਭੇਜਿਆ ਸੰਸਾਰ ਤੇ ਆਇਆ ਨੂੰ ਠੀਕ ਆ ਵਧੀਆ ਵਾ ਬਸ ਜੇ ਮੈਂ ਇਹ ਕਹਾ ਕੇ ਮੈਂ ਹਜ਼ਾਰ ਸਾਲ ਜਿੰਦਾ ਰਹਾ ਮੈਂ ਕਦੀ ਖਤਮ ਹੀ ਨਾ ਹਵਾ ਤੇ ਦੁਨੀਆ ਨੂੰ ਮੁਥੀ ਚ ਭਰਦਾ ਇਸ ਚੀਜ਼ ਦਾ ਤਲਬਗਾਰ ਮੈਂ ਨਹੀਂਗਾ ਤੇ ਬਾਜ਼ਾਰ ਚ ਹਾਂ ਚੱਲ ਰਿਹਾ ਤਮਾਸ਼ਾ ਉਹ ਮੈਂ ਵੇਖਣਾ ਉਹ ਵੇਖਣ ਵਾਸਤੇ ਮੈਂ ਲੱਗਿਆ ਬਾਜ਼ਾਰ ਚੋਂ ਪਰ ਮੈਂ ਹਰ ਚੀਜ਼ ਦਾ ਖਰੀਦਦਾਰ ਨਹੀਂ ਹੈਗਾ ਤੇ ਬੜੇ ਗਹਿਰਾ ਡੂੰਗਾ ਜੇ ਸ਼ੇਰ ਦਾ ਪ੍ਰਭਾਵ ਆ ਇਹ ਟਾਈਮ ਸੋਕਰਾਟ ਨੂੰ ਸੋਕਰਾਟ ਦੇ ਕਿਸੇ ਸ਼ੇਸ਼ ਨੇ ਪੁੱਛਿਆ ਸੀ ਕਿ ਅਮੀਰ ਹੁੰਦਾ ਸਭ ਤੋਂ ਵੱਡਾ ਜਿਹੜਾ ਫਾਰਮੂਲਾ ਕੀ ਆ ਤੇ ਉਹ ਉਹ ਨੂੰ ਬਾਜ਼ਾਰ ਤੇ ਲੈ ਗਏ ਸੋ ਪ੍ਰਾਤ ਕਹਿੰਦੇ ਕਿ ਆ ਦੇਖ ਦੁਕਾਨਦਾਰ ਆਂਦੇ ਨਾ ਮੈਨੂੰ ਪਸਾਉਣ ਵਾਸਤੇ ਇਹ ਬਾਜ਼ਾਰ ਤੇ ਜਾਇਆ ਕਿਡੀਆਂ ਕਿਡੀਆਂ ਮਹਿੰਗੀਆਂ ਚੀਜ਼ਾਂ ਰੱਖੀਆਂ ਪਰ ਮੈਂ ਇਹਨਾਂ ਚ ਇੱਕ ਵੀ ਨਹੀਂ ਖਰੀਦਣੀ ਕਿਉਂਕਿ ਅਮੀਰ ਮੈਂ ਆ ਇਹ ਅਮੀਰ ਨਹੀਂ ਇਹਨਾਂ ਸਾਰਾ ਕੁਝ ਵੇਚਣ ਵਾਸਤੇ ਰੱਖਿਆ ਕਿ ਮੈਂ ਖਰੀਦੂਗਾ ਤੇ ਮੈਂ ਅਮੀਰ ਆ ਮੈਂ ਨਹੀਂ ਖਰੀਦਦਾ ਤੇ ਮੈਂ ਹੋਰ ਅਮੀਰ ਆ ਇਹ ਜਿਹੜੀ ਰਮਨਸੀ ਉਹਨਾਂ ਦੀ ਇਹ ਖਾਇਸ਼ਾਂ ਨੂੰ ਮਾਰਨ ਦੀ ਸੀ ਕਿ ਜਦੋਂ ਅਸੀਂ ਆਪਣੀਆਂ ਖਾਇਸ਼ਾਂ ਨੂੰ ਮਾਰ ਦਿੰਦੇ ਆ ਤੇ ਆਪਣੀਆਂ ਜ਼ਰੂਰਤਾਂ ਨੂੰ ਸੀਮਿਤ ਕਰ ਲੈਂਦੇ ਆ ਤੇ ਸਿਰਫ ਸਾਨੂੰ ਜਿੰਨਾ ਚਾਹੀਦਾ ਹੁੰਦਾ ਉਹਨੇ ਨੇ ਸਾਡਾ ਗੁਜ਼ਾਰਾ ਹੋ ਜਾਂਦਾ ਪੰਛੀਆਂ ਵਾਂਗੂ ਵਰਗੀ ਚੋਗ ਆ ਪੰਛੀ ਕਦੀ ਵੀ ਰਾਤ ਦਾ ਖਾਣਾ ਫੇਰ ਦਾ ਅੱਠਾ ਨਹੀਂ ਕਰਦੇ ਉਹਨਾਂ ਨੇ ਖਾਦਿਆ ਰਹਿ ਲਿਆ ਆਪਦਾ ਅਗਲੇ ਦਿਨ ਉਹਨਾਂ ਨੂੰ ਕੁਦਰਤ ਤੇ ਭਰੋਸਾ ਹੁੰਦਾ ਹੀਰ ਕੋ ਕੁਦਰਤ ਦਾ ਹਿੱਸਾ ਮਨੁੱਖ ਵੀ ਕੁਦਰਤ ਦਾ ਹਿੱਸਾ ਪਰ ਇਹਨੇ ਕੁਦਰਤ ਦੇ ਬਹੁਤ ਸਾਰੇ ਰੂਲ ਜਿਹੜੇ ਆ ਉਹ ਤੋੜਤੇ ਆ ਕਿਉਂਕਿ ਜਿਹੜਾ ਇਨਸਾਨ ਆ ਇਹ ਪਹਿਲਾਂ ਬੰਦਾ ਵਾ ਤੇ ਬੰਦੇ ਤੋਂ ਇਨਸਾਨ ਹੁੰਦਾ ਨੱਟ ਕਰਦਾ ਜਿਹੜਾ ਇਹ ਕਦੀ ਹੋ ਹੀ ਨਹੀਂ ਸਕਦਾ ਜੇ ਇਨਸਾਨ ਹੋਏ ਤੇ ਫਿਰ ਇਦੀਆਂ ਇਦੀਆਂ ਖਾਇਸ਼ਾਂ ਨਾ ਹੋਣ ਤੇ ਇਹ ਆਪਦੀਆਂ ਜਿਹੜੀਆਂ ਹਜ਼ਾਰਾਂ ਖਾਇਸ਼ਾਂ ਪੱਲੇ ਬੰਨੀ ਫਿਰਦਾ ਤੇ ਭਗਵਾਨ ਹੋਣਾ ਲੋਚਦਾ ਬਹੁਤ ਹੀ ਸੋਹਣਾ ਕਬਰੇ ਦਾ ਬਾਦੀ ਹੁਣਾ ਦਾ ਇਹ ਸ਼ੇਰ ਆ ਜਿਹਦੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਦੁਨੀਆ ਮੈਂ ਹੁਣ ਦੁਨੀਆ ਦਾ ਤਲਬਗਾਰ ਨਹੀਂ ਹਾਂ ਯਾਰ ਸੇ ਗੁਜਰਾ ਹਾਂ ਖਰੀਦਦਾਰ ਨਹੀਂ ਹਾਂ ਤੇ ਇਹਨਾਂ ਚੰਦ ਦੇ ਸ਼ਬਦਾਂ ਦੇ ਵਿੱਚ ਬੜਾ ਕੁਝ ਸਮੇਟਿਆ ਸ਼ਾਇਦ ਨੇ ਕਹਿੰਦੇ ਆ ਜਦੋਂ ਅਸੀਂ ਖੁੱਡ ਕਮਾਈ ਕਰਦੇ ਆ ਨਾ ਤੇ ਫਿਰ ਸਾਨੂੰ ਸਾਡਾ ਪਿਤਾ ਯਾਦ ਆਉਂਦਾ ਬਾਪ ਯਾਦ ਆਉਂਦਾ ਇਸ ਕਰਕੇ ਯਾਦ ਆਉਂਦਾ ਕਿ ਫਿਰ ਸਾਨੂੰ ਉਹਦੀਆਂ ਮਜਬੂਰੀਆਂ ਸਮਝ ਆਉਂਦੀਆਂ ਕਿਉਂ ਕਿਤਰਾ ਘਰ ਨੂੰ ਚਲਾਉਂਦਾ ਸੀ ਕਿਤਰਾ ਉਹ ਪਰਿਵਾਰ ਨੂੰ ਮੈਨੇਜ ਕਰਦਾ ਸੀ ਕਿਤਰਾ ਉਹ ਬੱਚਿਆਂ ਨੂੰ ਉਹਨਾਂ ਦੀਆਂ ਛੋਟੀਆਂ-ਛੋਟੀਆਂ ਖਾਸ਼ੀਆਂ ਪੂਰੀਆਂ ਕਰਦਾ ਸੀ ਤੇ ਕੱਲ ਤੇ ਕੋਈ ਪਰਸਨਲ ਗੱਲਾਂ ਵੈਸੇ ਮੈਨੂੰ ਕਰਨੀ ਨਹੀਂ ਚਾਹੀਦੀ ਤੇ ਕੋਈ ਝਗੜਾ ਸੀ ਉੱਥੇ ਬੱਚੇ ਨੇ ਥੋੜੀ ਜਿਹੀ ਗਲਤੀ ਕੀਤੀ ਤੇ ਦੋਵੇਂ ਬੱਚੇ ਸੀ ਜਦੋਂ ਉਹਨਾਂ ਦਾ ਰਾਜੀ ਨਵਾ ਕਰਾਉਣ ਲੱਗੇ ਤੇ ਉਹ ਮਾਂ ਪਿਓ ਦੀ ਜਿਹੜੀ ਨਿਚਾਰੀ ਸੀ ਨਾ ਅੱਖਾਂ ਦੇ ਵਿੱਚ ਅੰਜੂ ਬਣ ਕੇ ਜਿਹੜੀ ਟਪਕ ਰਹੀ ਸੀ ਦੋਹਾਂ ਧਰਾਂ ਦੀ ਉਹ ਬੱਚਿਆਂ ਨੂੰ ਮੇਰਾ ਖਿਆਲ ਹੋਏ ਜੇ ਛੋਟੀ ਉਮਰ ਦੇ ਉਹਨਾਂ ਨੂੰ ਇਹ ਅੱਜ ਸਮਝ ਨਹੀਂ ਆਈ ਪਰ ਕੱਲ ਨੂੰ ਜਦੋਂ ਉਹਨਾਂ ਦੇ ਬੱਚੇ ਹੋਣਗੇ ਨਾ ਤੇ ਉਹ ਜਿਹੜੇ ਇਹ ਟੀਕੇ ਕਾਂਝੂ ਅੱਖ ਤੋਂ ਕਿਰਿਆ ਨਾਲ ਦੇਖਦਾ ਉਹਦੀ ਕੀਮਤ ਸਮਝ ਆਊਗੀ ਵੀ ਉਹ ਜਿਦ ਤਰਾ ਉਹ ਤਲੀਆਂ ਤੇ ਰੱਖ ਕੇ ਪੂੰਝ ਰਹੇ ਸੀ ਤੇ ਬੱਚਿਆਂ ਨੂੰ ਫਿਰ ਵੀ ਉਹ ਆਪਦੀ ਬੋਕਲ ਚ ਲੈ ਰਹੇ ਸਾਡੇ ਬੱਚਿਆਂ ਨੂੰ ਕੁਝ ਨਾ ਹੋਵੇ ਇਹ ਮਾਂ ਪਿਓ ਦੀ ਲਿਸ਼ਾਰੀ ਉਹਨਾਂ ਹੀ ਸਮਝਾਉਂਦੀ ਹੈ ਜਦੋਂ ਅਸੀਂ ਖੁਦ ਮਾਂ ਪਿਓ ਬਣਦੇ ਹਾਂ ਤੇ ਦੋਸਤੋ ਮੇਰੇ ਬੱਚਿਆਂ ਨੂੰ ਜਿਹੜੇ ਵੀ ਮੇਰੇ ਚੈਨਲ ਨੂੰ ਵੇਖਦੇ ਆ ਉਹ ਇਹੋ ਹੀ ਆ ਕੇ ਮਾਂ ਪਿਓ ਦੀ ਕਦਰ ਕਰਿਆ ਕਰੋ ਤੇ ਉਹਨਾਂ ਦੇ ਮਾਂ ਪਿਓ ਨੂੰ ਜ਼ਿਆਦਾ ਤੰਗ ਨਾ ਕਰਿਆ ਕਰੋ ਉਹਨਾਂ ਦੀਆਂ ਖਾਇਸ਼ਾਂ ਜਿਹੜੀਆਂ ਆ ਉਹ ਆਪਦੀਆਂ ਹਜ਼ਾਰਾਂ ਖਾਇਸ਼ਾਂ ਮਾਰ ਕੇ ਉਹਨੀਆਂ ਖਾਇਸ਼ਾਂ ਨੂੰ ਪੂਰਾ ਕਰਦੇ ਆ ਜਿਹੜੇ ਉਹਨਾਂ ਖਰਤੇ ਨਹੀਂ ਕਿਤੇ ਕਰਨਦੇ ਉਹ ਵੀ ਤੁਹਾਡੇ ਤੇ ਕਰ ਦਿੰਦੇ ਆ ਇਹ ਬੜੀ ਇੱਕੋ वेदनाਮਈ ਚੀਜ਼ ਆ ਜਿਹੜੀ ਸਾਨੂੰ ਉਮਰ ਦੇ ਹੋਰ ਫੜਾ ਜਾ ਕੇ ਸਮਝ ਆਉਂਦੀ ਆ ਜਦੋਂ ਸਾਡੀ ਉਮਰ 35 ਤੋਂ 40 ਸਾਲ ਦੇ ਦਰਮਿਆਨ ਹੁੰਦੀ ਆ ਕਿਸੇ ਨਾ ਨਵੀਂ ਕਲਮ ਦੇ ਮੈਂ ਸ਼ਬਦ ਪੜ ਰਿਹਾ ਸੀ ਉਹਨੇ ਲਿਖਿਆ ਜੋ ਲੋਕ ਮੁਝੇ ਲਗੇ ਹਨ ਬੁਰਾ ਸਾਥਤ ਕਰਨੇ ਮੇ ਅਗਰ ਬੁਰਾ ਸਾਥਤ ਨਹੀਂ ਹੁਆ ਤੋ ਜ਼ਿੰਦਾ ਹੋਣੇ ਤੇ ਅਫਸੋਸ ਕਰਾ ਦੂੰਗਾ ਇਹਨਾਂ ਸ਼ਬਦਾਂ ਦੇ ਵਿੱਚ ਜਦੋਂ ਠੀਕ ਆ ਜਿਹੜੀ ਅਸੀਂ ਨਵੀਂ ਦੇਖਣੀ ਲਿਖਦੇ ਆ ਉਹ ਜਿਹੇ ਲਿਖਦੇ ਆ ਉਹਦੇ ਵਿੱਚ ਸਾਡੇ ਜਿਹੜੇ ਵਿਚਾਰ ਹੁੰਦੇ ਆ ਸਾਡੇ ਜਿਹੜੇ ਜਜ਼ਬਾਤ ਹੁੰਦੇ ਆ ਉਹਨਾਂ ਨੂੰ ਸ਼ਬਦਾਂ ਦੀ ਪਕੜ ਦੇ ਕੇ ਅਸੀਂ ਕਵਿਤਾ ਦਾ ਰੂਪ ਦੇਣਾ ਦਾ ਕੁਝ ਪਰ ਇਹਨਾਂ ਸ਼ਬਦਾਂ ਦੇ ਵਿੱਚ ਨਾ ਇਤਲੋ ਤੀਜਾ ਗੁੱਸਾਵਾ ਗਾਮਾ ਤੇ ਜਦੋਂ ਕਿ ਕਵਿਤਾ ਇਸ ਨਹਿਰਾਂ ਨੂੰ ਵਹਿਦੀ ਧਾਰਾ ਵਾ ਇਹ ਪਾਣੀ ਦੀ ਜਿਹੜੀ ਪਿੱਛੇ ਆਵਾਜ਼ ਆ ਰਹੀ ਹੈ ਕਿੰਨੀ ਨਿਰਮਲ ਆਵਾਜ਼ ਆ ਤੇ ਪਾਣੀ ਜਿਹੜਾ ਨਵਾੜਾ ਨੂੰ ਲਗਾਤਾਰ ਵਹਿੰਦਾ ਜਾ ਰਿਹਾ ਪਾਣੀ ਦੀ ਤੋਰ ਵੇਖੋ ਤੁਸੀਂ ਮਟਕ ਮਟਕ ਦੀ ਤੋਰ ਦੇ ਵਿੱਚ ਇੱਕ ਲਹਿ ਆ ਜਿਹੜਾ ਸਾਡਾ ਸੰਗੀਤ ਆ ਉਹ ਇਸ ਪਾਣੀ ਦੀ ਲਹਿ ਵਰਗਾ ਵਾ ਜੀ ਜਿਹੜੀ ਸਾਡੀ ਕਵਤਾ ਵਾ ਉਹ ਇਹ ਭਿੰਨ ਨਹੀਂ ਗਈ ਇਹਦੇ ਤੋਂ ਅਲੱਗ ਨਹੀਂ ਗੀ ਇਸ ਪਾਣੀ ਤੋਂ ਤੇ ਜਦੋਂ ਅਸੀਂ ਕੋਈ ਲਿਖਦੇ ਆਂ ਚੀਜ਼ ਉਹਦੇ ਵਿੱਚ ਬੜਾ ਖਰਾਬ ਬੜਾ ਸੰਜਮ ਬੜੀ ਗਹਿਰਾਈ ਬੜੀ ਸ਼ਾਂਤੀ ਹੋਣੀ ਚਾਹੀਦੀ ਆ ਉਹਦੇ ਗੁੱਸਾ ਨਹੀਂ ਹੋਣਾ ਚਾਹੀਦਾ ਕਿਉਂਕਿ ਜਿਹੜਾ ਸਾਡਾ ਗੁੱਸਾ ਵਾ ਉਹ ਸਾਡੇ ਵਿਚਾਰਾਂ ਨੂੰ ਖਾ ਜਾਂਦਾ ਤੇ ਜਦੋਂ ਸਾਡੇ ਵਿਚਾਰ ਕੋ ਕਪਤਾ ਬਣਦੇ ਆ ਤੇ ਉਹਨਾਂ ਨੂੰ ਇੱਕ ਹੋਣ ਜਾ ਲੱਗਾ ਹੁੰਦਾ ਤੇ ਹੋਣ ਲੱਗੇ ਲੱਕੜੀ ਵਾਂਗੂ ਉਹ ਛੱਡ ਜਾਂਦਾ ਸਾਰਾ ਕੁਝ ਇਸ ਤਰ੍ਹਾਂ ਕੇ ਜੋ ਵੀ ਤੁਸੀਂ ਲਿਖਦੇ ਜੇ ਉਹਨੂੰ ਬੜਾ ਸ਼ਾਂਤ ਸੁਭਾਅ ਦੇ ਨਾਲ ਬੜਾ ਗਹਿਰਾ ਤੇ ਹਰ ਚੀਜ਼ ਤੋਂ ਪਰੇ ਜਾ ਕੇ ਉਹ ਲਿਖਣਾ ਕਿਉਂਕਿ ਜੋ ਵੀ ਇਸ ਦੁਨੀਆ ਚ ਵਰਤ ਰਿਆ ਨਾ ਸਾਨੂੰ ਉਹਦੇ ਨਾਮ ਮੁਤਾਬਕ ਹੀ ਚੱਲਣਾ ਪਊਗਾ ਕਿ ਮੌਸਮ ਨੇ ਚਾਰ ਮੌਸਮ ਨੇ ਸਾਨੂੰ ਹਰ ਮੌਸਮ ਦੇ ਮੁਤਾਬਕ ਚੱਲਣਾ ਪਊਗਾ ਮੌਸਮ ਸਾਡੇ ਮੁਤਾਬਕ ਕਦੀ ਵੀ ਨਹੀਂ ਚੱਲਦੇ ਅਹੀਂ ਗੁੱਸਾ ਗਾਮ ਤੇ ਉਹ ਸਾਚੀ ਦਾ ਕਰੀਏ ਨਾ ਵੀ ਜਿਹੜੀ ਜਬਰਜੋਰੀ ਹੋ ਗਈ ਆ ਜਾਂ ਉਹਨੂੰ ਹੋਣਾ ਨਹੀਂ ਜਾਈਦਾ ਉਧਰ ਦਾ ਨਿਜਮ ਆ ਅੰਦਰ ਇਹ ਹੁੰਦਾ ਹੀ ਆ ਅਹੀਂ ਇੱਥੇ ਤੁਰੇ ਜਾਂਦੇ ਆ ਕੋਈ ਸੜਕ ਤੇ ਅੰਦਰ ਘਟਨਾ ਹੋ ਗਈ ਕਦੀ ਸਾਨੂੰ ਕੁਝ ਉਸੇ ਸੜਕ ਤੋਂ ਕੁਝ ਸਾਨੂੰ ਲੱਭ ਗਿਆ ਇੱਕ ਟਾਈਮ ਸਾਨੂੰ ਗਮ ਦੇ ਜਾਂਦਾ ਦੂਜਾ ਟਾਈਮ ਸਾਨੂੰ ਖੁਸ਼ੀ ਦੇ ਜਾਂਦਾ ਇਹ ਦੁੱਖ ਸੁੱਖ ਦੋਹੇਦਾਰ ਕੱਪੜੇ ਪਹਿਰੇ ਆਏ ਮਨੁੱਖੇ ਸਾਡੇ ਨਾਲ ਹੀ ਚੱਲਦੇ ਆ ਦੋਸਤੋ ਇਹ ਸਰਕੇ ਜਦੋਂ ਕਵਿਤਾ ਨੂੰ ਲਿਖਦੇ ਆ ਨਾ ਕਵਿਤਾ ਦੇ ਸ਼ਬਦਾਂ ਦਾ ਰਹਿਣ ਇਸ ਪਾਣੀ ਵਰਗਾ ਹੋਣਾ ਚਾਹੀਦਾ ਇਸ ਧਾਰਾ ਵਰਗਾ ਹੋਣਾ ਚਾਹੀਦਾ ਨਿਰਮਲ ਬਿਲਕੁਲ ਪਵਿੱਤਰ ਦੋਸਤੋ ਨੈਲਸਨ ਮੰਡੇਲਾ ਲੋਕਾਂ ਦਾ ਵਿਚਾਰ ਆ ਉਹਦਾ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਉਹਦੇ ਤੁਹਾਡੇ ਵਿਚਾਰ ਇਦਾਂ ਦੇ ਹੋਣੇ ਚਾਹੀਦੇ ਆ ਕਿ ਜਿਹੜੇ ਨਵੀਆਂ ਉਮੀਦਾਂ ਨੂੰ ਜਨਮ ਦੇਣ ਨਾ ਕਿ ਇਦਾਂ ਦੇ ਵਿਚਾਰ ਹੋਣ ਕਿ ਉਹ ਨਵੇਂ ਡਰਾਂ ਨੂੰ ਨਵੇਂ ਖਤਰਿਆਂ ਨੂੰ ਪੈਦਾ ਕਰ ਦੇਣ ਤੇ ਕਿੱਡੀ ਵੱਡੇ ਇਹਨਾਂ ਸ਼ਬਦਾਂ ਦੇ ਵਿੱਚ ਉਹਨਾਂ ਨੇ ਜਿਹੜਾ ਵਾ ਗੱਲ ਨੂੰ ਕਹ ਦਿੱਤਾ ਕਿਉਂਕਿ ਨੈਲਸਨ ਮਾਂਡੇਲਾ ਉਹਨਾਂ ਨੇ ਇੱਕ ਬੜੀ ਵੱਡੀ ਲੜਾਈ ਲੜੀ ਔਰ 27 ਸਾਲ ਲੰਮੀ ਜੇਲ੍ਹ ਕੱਟੀ ਔਰ ਉਹ ਜੇਲ੍ਹ ਵੀ ਇਹ ਕੋਠੜੀ ਜਿਹਨਾਂ ਨੂੰ ਰੱਖਿਆ ਜਾਂਦਾ ਸੀ ਉਹਨਾਂ ਨੂੰ ਤੰਗ ਕਰਨ ਦੀ ਮਤਲਬ ਕੋਈ ਹੱਤ ਨਹੀਂ ਛੱਡੀ ਸਰਕਾਰ ਨੇ ਤੇ 10 ਵਜੇ 10 ਦੀ ਇੱਕ ਕੋਠੜੀ ਸੀ ਜਿਹਨੂੰ ਅਸੀਂ ਬਾਥਰੂਮ ਕਹਿ ਸਕਦੇ ਹਾਂ ਉਹਦੇ ਵਿੱਚ ਹੀ ਉਹਨਾਂ ਨੇ ਸੌਣਾ ਹੁੰਦਾ ਸੀ ਵਿੱਚੇ ਜਾਗਣਾ ਹੁੰਦਾ ਸੀ ਵਿੱਚੇ ਉਹਨਾਂ ਦਾ ਮਲਮੂਤਰ ਉੱਥੇ ਜੋ ਵੀ ਸਾਰਾ ਕੁਝ ਪਰ ਉਹਨਾਂ 27 ਸਾਲ ਉਸ ਜੇਲ੍ਹ ਦੇ ਵਿੱਚ ਕੱਟ ਕੇ ਵੀ ਤੇ ਆਪਣੇ ਜਿੱਤਣ ਦੀ ਉਮੀਦ ਨਹੀਂ ਛੱਡੀ ਤੇ ਉਹ ਅੰਦੀ ਬਾਕੀ ਹੌਸਪੁਰੀਆ ਦੇ ਰਾਸ਼ਟਰਪਤੀ ਬਣੇ ਤੇ ਜਿਹੜੀਆਂ ਉਹਨਾਂ ਨੇ ਉਹ ਜਾਤਨਾਵਾਂ ਛੱਲੀਆਂ ਉਹਨਾਂ ਦੀ ਫਿਰ ਕਿਸੇ ਦਿਨ ਗੱਲ ਕਰਾਂਗੇ ਤੇ ਜੇਲ੍ਹ ਦੇ ਵਿੱਚ ਕੀ ਉਹਨਾਂ ਦੇ ਹਾਲਤ ਕੀਤੀ ਜਾਂਦੀ ਸੀ ਪਾਣੀ ਮੰਗਦੇ ਸੀ ਤੇ ਉਹਨਾਂ ਦੇ ਪਿਸ਼ਾਬ ਕੀਤਾ ਜਾਂਦਾ ਸੀ ਕੇਰੇ ਤੇ ਪਰ ਫਿਰ ਵੀ ਉਹਨਾਂ ਨੇ ਆਪਣੇ ਆਪ ਨੂੰ ਡੋਲਰ ਨਹੀਂ ਹਿਲ ਦਿੱਤਾ ਤੇ ਇੰਨੀ ਜਿਹੜੀ ਉਹਨਾਂ ਨੇ ਕਰੂਰਤਾ ਨੂੰ ਸਹਿ ਕੇ ਵੀ ਜਿਹੜੀ ਜੀਵਨ ਦੇ ਉਹ ਅਮੀਰ ਸੀ ਉਹਨੂੰ ਨਹੀਂ ਛੱਡੀ ਤੇ ਇਹ ਵੀ ਵਾਰੀ ਸਾਰਾ ਕੁਝ ਸੜ ਕੇ ਸੁਆਹ ਜਾਂਦਾ ਪਰ ਕੋਈ ਦਾਣੇ ਜਿਹੜੇ ਆ ਉੱਲਾਪਕ ਕਿਸੇ ਕੋਠੇ ਕਿਸੇ ਕੋਨੇ ਚ ਰਹਿ ਜਾਂਦੇ ਜਿਹੜੇ ਉਮੀਦ ਬਣ ਕੇ ਦੁਬਾਰਾ ਉੱਗਦੇ ਆ ਤੇ ਸਾਡੀ ਉਮੀਦ ਵੀ ਜਿਹੜੀ ਆ ਉਹ ਹਮੇਸ਼ਾ ਹੀ ਦੋਸਤੋ ਜਿੰਦਾ ਰਹਿਣੀ ਚਾਹੀਦੀ ਆ ਉਮੀਦ ਨੂੰ ਨਹੀਂ ਚਟਣਾ ਚਾਹੀਦਾ ਲੋਕ ਪੁੱਛਤੇ ਹਨ ਮੁਝ ਕੋ ਕਿ ਆਪ ਬਦਲ ਸੇ ਗਏ ਹੋ ਟੂਟੇ ਹੋਏ ਪੱਤੇ ਅਬਰੰਗ ਵੀ ਨਾ ਬਦਲੇ ਇਹ ਗੁਲਜਾਰ ਸਾਹਿਬ ਦੇ ਸ਼ਬਦ ਨੇ ਲੋਕ ਪੁੱਛਤੇ ਹੈ ਮੁਝ ਕੋ ਕਿ ਤੁਮ ਬਦਲ ਸੇ ਗਏ ਹੋ ਉਹ ਆਪ ਟੁੱਟੇ ਹੋਏ ਪੱਤੇ ਰੰਗ ਵੀ ਨਾ ਬਦਲੇ ਗੁਲਜਾਰ ਸਾਹਿਬ ਦੇ ਕਹਿਣ ਦਾ ਅੰਦਾਜ਼ ਆ ਲਿਖਣ ਦਾ ਅੰਦਾਜ਼ ਆ ਬਲਖਣ ਅੰਦਾਜ਼ ਆ ਤੇ ਇਸ ਸ਼ੇਅਰ ਦੇ ਵਿੱਚ ਉਹਨਾਂ ਨੇ ਬਹੁਤ ਹੀ ਪਿਆਰੇ ਸ਼ਬਦਾਂ ਦੇ ਨਾਲ ਜੀਵਨ ਦਾ ਇੱਕ ਰਸ ਹੱਸ ਜਿਹੜਾ ਉਹਨੂੰ ਬੋਲਦਾ ਤੇ ਦੋਸਤੋ ਇਹੋ ਜੀਆਂ ਜਿਹੜੀਆਂ ਗੱਲਾਂ ਵਾ ਮੈਂ ਤੁਹਾਡੇ ਨਾਲ ਕਰਦਾ ਸਵੇਰ ਦੀਆਂ ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਕਿ ਮੇਰੇ ਚੈਨਲ ਦੇ ਉੱਤੇ ਮੈਂ ਕੋਈ ਤੁਹਾਡੇ ਨਾਲ ਨਵੇਂ ਕਿਸੇ ਸ਼ਹਿਰ ਦੀ ਨਵੀਂ ਕਿਸੇ ਜਗ੍ਹਾ ਦੀ ਤੇ ਕਿਸੇ ਨਵੇਂ ਜਜ਼ਬਾਤ ਦੀ ਅਹਿਸਾਸ ਦੀ ਸਾਂਝ ਪਾ ਸਕਾਂ। ਦੋ ਢਾਈ ਤਿੰਨ ਮਹੀਨਿਆਂ ਕਿ ਮੈਂ ਘਰੋਂ ਕਿਤੇ ਬਾਹਰ ਹੀ ਨਹੀਂ ਗਿਆ। ਨਵੀਂ ਜਗ੍ਹਾ ਦੀ ਤੇ ਕੋਈ ਸਾਂਝ ਨਹੀਂ ਪਈ। ਹੁਣ ਨਵੇਂ ਖਿਆਲਾਂ ਦੀ ਮੈਂ ਤੁਹਾਡੇ ਨਾਲ ਨਵੇਂ ਵਿਚਾਰਾਂ ਦੀ ਸਾਂਝ ਪਾਉਦਾ ਰਹਿਣਾ। ਤੇ ਅੱਜ ਨਹਿਰ ਦਾ ਖੂਬਸੂਰਤ ਮੰਜ਼ਰਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਬੜਾ ਪਿਆਰਾ ਵਾਲਾ ਦਰਵਾਜ਼ਾ। ਇੱਥੇ ਕਿਉਂਕਿ ਰੇਤ ਦੇ ਨਾਲ-ਨਾਲ ਇੱਕ ਜੰਗਲ ਆ। ਇਹਦੇ ਵਿੱਚ ਪਸ਼ੂ ਪੰਛੀ ਆ ਜਿਹੜੇ ਪ੍ਰਕਿਰਤੀ ਦੇ ਉਹਨਾਂ ਨੂੰ ਲੋਕਾਂ ਨੂੰ ਚਿਰ ਲਕਾਵਾ ਮਿਲਦਾ ਤੇ ਜੀਵਨ ਬਣ ਪਤਾ ਤੇ ਉਹਨਾਂ ਦੀ ਧੜਕਣ ਮਹਿਸੂਸ ਸਕਦਾ ਤੇ ਹੋ ਸਕਦਾ ਮੇਰੇ ਆਹੜੀ ਨੇਰ ਦੇ ਪਾਣੀ ਦੀ ਪਿੱਛੇ ਆਵਾਜ਼ ਆਵੇ ਤੇ ਥੋੜਾ ਜਿਆਦਾ ਦਸਤੁਰਭ ਕਰਦੀ ਹੋਵੇ ਜਿਆਦਾ ਹੁੰਦੀ ਹੋਵੇ ਪਰ ਮੈਂ ਬੜੇ ਸ਼ਾਂਤ ਕੇਤੇ ਤੇ ਬਹਿ ਕੇ ਇਹ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਕੀਤੀ ਭਾਈ ਦੇ ਦੋਸਤੋ ਜਿੱਥੇ-ਜਿੱਥੇ ਵੀ ਮੈਨੂੰ ਦੇਸ਼ ਉਪਦੇਸ਼ ਵੇਖਦੇ ਜੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਦਾ ਕਰੋ ਆਕੇ ਮੈਂ ਤੁਹਾਡੇ ਨਾਲ ਹੋਰ ਪਿਆਰੀਆਂ ਸਾਂਝਾਂ ਪਾਉਂਦਾ ਰਹਸਾਗਾ ਮੈਂ ਤੁਹਾਡਾ ਆਪਣਾ ਕੀਰਤਪਾਣੂ